ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚੌਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕੱਪੜ ਕੇਦਾਰੈ ਜਾਈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੱਡਲੇ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੈ ਬਿਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ ਕਬੀਰਾ। ਰਾਮ ਨਾਮ ਬਿਨ ਸਭੈ ਬਿਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ ਕਬੀਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ Hukamnama sahib 654 ਅੰਗ ਦੇ ਉੱਤੇ ਸੁਭਾਇਮਾਨ, ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ। ਸੋਰਠ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਘਰ ਪਹਿਲਾ, ਕੀਰਤਨੀਆਂ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਭਗਤ ਕਬੀਰ ਸਾਹਿਬ ਜੀਆਂ ਨੇ ਹਦਾਇਤ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਜਿਹੜਾ, ਰੱਬ ਹੈ ਜਿਹੜਾ, ਅੱਲਾ ਜਿਹੜਾ, ਉਹ ਇੱਕ ਹੈ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਸਤਿਗੁਰੂ ਦੀ ਕਿਰਪਾ ਦੇ ਨਾਲ। ਉਹਨੂੰ ਚਾਹੇ ਅੱਲਾ ਕਹਿ ਲਓ, ਰਾਮ ਕਹਿ ਲਓ, ਵਾਹਿਗੁਰੂ ਕਹਿ ਲਓ, ਭਗਵਾਨ ਕਹਿ ਲਓ, ਉਹਦੇ ਵੱਖਰੇ ਵੱਖਰੇ ਨਾਂ ਨੇ, ਹੈ ਇੱਕੋ ਹੀ। ਤੇ ਅੱਜ ਭਗਤ ਕਬੀਰ ਸਾਹਿਬ ਸਾਰੇ ਸ਼ਬਦ ਦੇ ਵਿੱਚ ਸਾਨੂੰ ਇਹ ਸਮਝਾ ਰਹੇ ਹੈ ਕਿ ਤੁਸੀਂ ਚਾਹੇ ਵੇਦਾਂ ਨੂੰ ਪੜ੍ਹੋ, ਚਾਹੇ ਗ੍ਰੰਥਾਂ ਨੂੰ ਪੜ੍ਹੋ, ਪਰ ਉਹਦੇ ਤੇ ਅਮਲ ਕਰ ਲਿਓ। ਜਿੰਨਾ ਚਿਰ ਤੁਸੀਂ ਅਮਲ ਨਹੀਂ ਕਰਦੇ, ਓਨਾ ਚਿਰ ਤੁਸੀਂ ਆਪਣੇ ਸਰੀਰ ਨੂੰ ਇਹ ਕਹਿੰਦੇ ਕਸ਼ਟ ਦੇ ਰਹੇ ਹੋ, ਓਨਾ ਚਿਰ ਤੁਸੀਂ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦੇ ਕਹਿੰਦੇ। ਤੇ ਅੱਜ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਆ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਕਹਿੰਦੇ ਜਿਹੜੇ ਹਿੰਦੂ ਲੋਕ ਨੇ ਉਹ ਬੁੱਤਾਂ ਦੀ ਭਾਵ ਕਿ ਮੂਰਤੀਆਂ ਦੀ ਪੂਜਾ ਕਰਦੇ ਕਰਦੇ ਇਸ ਸੰਸਾਰ ਚੋਂ ਚਲੇ ਗਏ। ਉਹ ਸਮਝ ਨਹੀਂ ਸਕੇ ਕਿ ਪਰਮਾਤਮਾ ਕੀ ਹੈ। ਉਹ ਬਸ ਹਿੰਦੂ ਜਿਹੜੇ ਸੀ ਉਹ ਕਹਿੰਦੇ ਬੁੱਤਾਂ ਦੀ ਪੂਜਾ ਕਰਦੇ ਕਰਦੇ ਇਸ ਸੰਸਾਰ ਚੋਂ ਚਲੇ ਗਏ। ਤੁਰਕ ਮੂਏ ਸਿਰ ਨਾਈ, ਤੁਰਕ ਕਹਿੰਦੇ ਆ ਮੁਸਲਮਾਨ ਨੂੰ, ਕਹਿੰਦੇ ਉਹ ਵੀ ਮਸੀਤ ਦੇ ਵਿੱਚ ਜਾ ਕੇ ਆਪਣਾ ਸਿਰ ਨਿਵਾ ਕੇ ਬਸ ਕਹਿੰਦੇ ਆ ਰੱਬ ਮਿਲ ਗਿਆ। ਤੇ ਹਿੰਦੂ ਕਹਿੰਦੇ ਆ ਮੂਰਤੀ ਨੂੰ ਪੂਜ ਲਿਆ, ਬਸ ਰੱਬ ਮਿਲ ਗਿਆ।
ਅਸੀਂ ਵੀ ਤੇ ਇਸੇ ਤਰ੍ਹਾਂ ਹੀ ਕਰਦੇ ਆ। ਅਸੀਂ ਕਹਿੰਦੇ ਆ ਗੁਰਦੁਆਰਾ ਸਾਹਿਬ ਆਏ ਆ, ਮੱਥਾ ਟੇਕ ਲਿਆ, ਬਸ ਰੱਬ ਮਿਲ ਗਿਆ। ਨਹੀਂ, ਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਤੁਸੀਂ ਅਮਲ ਨਹੀਂ ਕਰਦੇ ਕਿਸੇ ਚੀਜ਼ ਤੇ, ਜੇ ਗੁਰਬਾਣੀ ਨੂੰ ਤੁਸੀਂ ਸਮਝੇ ਹੀ ਨਹੀਂ, ਗੁਰਦੁਆਰਾ ਸਾਹਿਬ ਆ ਕੇ ਸਮਝੇ ਹੀ ਨਹੀਂ, ਕਹਿੰਦੇ ਫੇਰ ਤੁਹਾਡਾ ਕੀ ਫਾਇਦਾ ਹੋਇਆ? ਕਹਿੰਦੇ ਇਸੇ ਤਰ੍ਹਾਂ ਹੀ ਸੰਸਾਰ 'ਚੋਂ ਤੁਸੀਂ ਚਲੇ ਜਾਣਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੁਹੋ ਨਾ ਪਾਈ। ਕਹਿੰਦੇ ਜਿਹੜੇ ਹਿੰਦੂ ਨੇ ਉਹ ਆਪਣੇ ਮੁਰਦੇ ਨੂੰ ਲੱਕੜਾਂ ਤੇ ਪਾ ਕੇ ਸਾੜ ਦਿੰਦੇ ਐ, ਤੇ ਜਿਹੜੇ ਮੁਸਲਮਾਨ ਨੇ ਉਹ ਧਰਤੀ ਦੇ ਵਿੱਚ ਟੋਆ ਪੁੱਟ ਕੇ ਉਹਦੇ ਵਿੱਚ ਦੱਬ ਦਿੰਦੇ ਐ। ਕਹਿੰਦੇ ਇਸੇ ਗੱਲ 'ਚ ਝਗੜਦੇ ਰਹੇ ਕਿ ਅਸੀਂ ਵੱਡੇ ਆ, ਉਹ ਕਹਿੰਦੇ ਅਸੀਂ ਵੱਡੇ ਆ। ਕਹਿੰਦੇ ਜੇ ਮੁਰਦੇ ਨੂੰ ਸਾੜਤਾ, ਜੇ ਮੁਸਲਮਾਨ ਕਹਿੰਦੇ ਮੁਰਦੇ ਨੂੰ ਸਾੜਤਾ ਤਾਂ ਉਹ ਕਹਿੰਦੇ ਨਰਕਾਂ 'ਚ ਜਾਂਦਾ। ਜੇ ਹਿੰਦੂ ਕਹਿੰਦੇ ਅਸੀਂ ਆਪਣੇ ਮੁਰਦੇ ਨੂੰ ਧਰਤੀ 'ਚ ਦੱਬਤਾ ਤਾਂ ਉਹ ਨਰਕਾਂ 'ਚ ਜਾਂਦਾ। ਕਹਿੰਦੇ ਇਹੀ ਗੱਲ ਤੇ ਝਗੜਦੇ ਰਹੇ ਦੋਵਾਂ ਨੇ, ਸੱਚੇ ਪਾਤਸ਼ਾਹ ਤੈਨੂੰ ਨਹੀਂ ਸਮਝਿਆ। ਜਿੰਨਾ ਚਿਰ ਤੈਨੂੰ ਨਹੀਂ ਸਮਝਿਆ ਓਨਾ ਚਿਰ ਇਹਨਾਂ ਦੀ ਲੜਾਈ ਖਤਮ ਨਹੀਂ ਹੋਣੀ। ਮਨ ਰੇ ਸੰਸਾਰ ਅੰਧ ਗਹਿਰਾ, ਕਹਿੰਦੇ ਇਹ ਹੋਰ ਹਨੇਰੇ 'ਚ ਫਸਦੇ ਜਾ ਰਹੇ ਹੈ। ਇਹ ਜਿਹੜਾ ਸੰਸਾਰ ਹੈ ਇਹ ਕਹਿੰਦੇ ਇਸੇ ਤਰ੍ਹਾਂ ਹਨੇਰੇ ਦੇ ਵਿੱਚ ਜਾਂਦਾ ਜਾ ਰਿਹਾ। ਚੌ ਦਿਸ ਪਸਰਿਓ ਹੈ ਜਮ ਜੇਵਰਾ, ਕਹਿੰਦੇ ਚਾਰੇ ਪਾਸੇ ਬਸ ਇਹੀ ਚੱਲ ਰਿਹਾ। ਜਮ ਜੇਵਰਾ ਭਾਵ ਕਿ ਮਾੜਾ ਹੀ ਚੱਲ ਰਿਹਾ ਚਾਰੇ ਪਾਸੇ, ਚੰਗਾ ਤੇ ਹੈ ਹੀ ਨਹੀਂ। ਰਹਾਓ। ਹੁਣ ਇੱਥੇ ਭਗਤ ਕਬੀਰ ਸਾਹਿਬ ਉਹਨਾਂ ਦੀ ਗੱਲ ਕਰਦੇ ਐ ਜਿਹੜੇ ਕਵਿਤਾ ਪੜ੍ਹਦੇ ਐ। ਕਹਿੰਦੇ ਉਹ ਸਮਝਦੇ ਆ ਕਿ ਕਵਿਤਾ ਪੜ੍ਹ ਲਈ ਬਸ ਇਸੇ ਨਾਲ ਰੱਬ ਮਿਲ ਗਿਆ। ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ, ਕੱਪੜ ਕੇਦਾਰੇ ਜਾਈ। ਹੁਣ ਜਿਹੜੇ ਆਹੀ ਮਹੀਨੇ ਦੇ ਵਿੱਚ ਕੇਦਾਰਨਾਥ ਲੋਕ ਜਾਂਦੇ ਆ, ਉੱਥੋਂ ਪਾਣੀ ਲੈ ਕੇ ਆਉਂਦੇ ਆ। ਉਹ ਉੱਥੋਂ ਕੇਦਾਰਨਾਥ ਤੋਂ ਪਾਣੀ ਲਿਆਉਂਦੇ ਆ, ਪੈਦਲ ਜਾਂਦੇ ਆ, ਪੈਦਲ ਆਉਂਦੇ ਆ। ਉਹ ਸਮਝਦੇ ਆ ਕਿ ਰੱਬ ਇੱਥੇ ਹੀ ਮਿਲ ਗਿਆ, ਬਸ ਇਹਦੇ ਵਿੱਚ ਹੀ ਰੱਬ ਹੈ। ਅਸਲ ਦੇ ਵਿੱਚ ਭਗਤ ਕਬੀਰ ਸਾਹਿਬ ਕਹਿਣਾ ਕੀ ਚਾਹੁੰਦੇ ਆ, ਉਹ ਕਹਿੰਦੇ ਜਿੰਨਾ ਚਿਰ ਤੁਸੀਂ ਸਮਝੇ ਨਹੀਂ ਕਿਸੇ ਚੀਜ਼ ਨੂੰ, ਓਨਾ ਚਿਰ ਕਹਿੰਦੇ ਬਾਣੀ ਵੀ ਪੜ੍ਹਦੇ ਰਹੋ ਚਾਹੇ। ਗੁਰੂ ਸਾਹਿਬ ਨੇ ਕਿਹਾ ਨਾ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਕਹਿੰਦੇ ਪੜ੍ਹ ਪੜ੍ਹ ਕੇ ਗੱਡੇ ਲੱਦ ਤੇ, ਜਿੰਨਾ ਚਿਰ ਅਮਲ ਨਹੀਂ ਕੀਤਾ ਓਨਾ ਚਿਰ ਕਹਿੰਦੇ ਕੋਈ ਗੱਲ ਹੀ ਨਹੀਂ ਬਣਨੀ। ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ, ਕਹਿੰਦੇ ਜਿਹੜਾ ਕਵੀ ਹੈ ਉਹ ਕਵਿਤਾ ਲਿਖਦਾ ਹੈ, ਕਵਿਤਾ ਪੜ੍ਹਦਾ ਹੈ, ਬਸ ਇੰਨੇ 'ਚ ਉਹਨੇ ਕਿਹਾ ਮੈਨੂੰ ਤੇ ਰੱਬ ਮਿਲ ਗਿਆ। ਬਸ ਉਹ ਵੀ ਕਹਿੰਦੇ ਸੰਸਾਰ ਨੂੰ ਛੱਡ ਕੇ ਚਲਿਆ ਗਿਆ, ਖਾਲੀ ਦਾ ਖਾਲੀ ਤੁਰ ਗਿਆ। ਕੱਪੜ ਕੇਦਾਰੈ ਜਾਏ, ਜਿਹੜੇ ਕੇਦਾਰਨਾਥ ਜਾਣ ਵਾਲੇ ਐ ਉਹ ਕਹਿੰਦੇ ਰੱਬ ਸਾਨੂੰ ਇੱਥੇ ਮਿਲ ਗਿਆ। ਕਹਿੰਦੇ ਉਹ ਵੀ ਇਸੇ ਤਰ੍ਹਾਂ ਹੀ ਸੰਸਾਰ ਨੂੰ ਛੱਡ ਕੇ ਚਲੇ ਗਏ, ਪਰ ਰੱਬ ਨੂੰ ਉਹ ਵੀ ਪਾ ਨਹੀਂ ਸਕੇ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਹੁਣ ਜਿਹੜੇ ਜੋਗੀ ਲੋਕ ਸੀ ਉਹਨਾਂ ਨੇ ਜਟਾਵਾਂ ਵਧਾ ਲਈਆਂ। ਜਟਾ ਧਾਰ ਧਾਰ ਜੋਗੀ ਮੂਏ, ਕਹਿੰਦੇ ਉਹ ਜਟਾਂ ਦੇ ਹੰਕਾਰ 'ਚ ਕਿ ਅਸੀਂ ਤੇ ਜੋਗੀ ਆ, ਸਾਡੇ ਵੱਡੀਆਂ ਵੱਡੀਆਂ ਜਟਾਵਾਂ ਨੇ, ਕਿ ਸਾਨੂੰ ਰੱਬ ਮਿਲ ਗਿਆ। ਕਹਿੰਦੇ ਉਹ ਵੀ ਇਹ ਸੰਸਾਰ ਨੂੰ ਛੱਡ ਕੇ ਚਲੇ ਗਏ, ਤੇਰੀ ਗਤ ਇਨ੍ਹੇ ਨਾ ਪਾਈ। ਕਹਿੰਦੇ ਸੱਚੇ ਪਾਤਸ਼ਾਹ ਤੈਨੂੰ ਤੇ ਇਹ ਵੀ ਸਮਝ ਨਹੀਂ ਸਕੇ। ਗਤ ਦਾ ਭਾਵ ਹੁੰਦਾ ਸਮਝ। ਕਈਆਂ ਥਾਵਾਂ ਤੇ ਗਤ ਦਾ ਭਾਵ ਹੁੰਦਾ ਸਪੀਡ, ਗਤੀ। ਇੱਥੇ ਗੁਰੂ ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਤੈਨੂੰ ਵੀ ਇਹ ਸਮਝ ਨਹੀਂ ਸਕੇ। ਭਗਤ ਕਬੀਰ ਸਾਹਿਬ ਕਹਿੰਦੇ ਦਰਬ ਸੰਚ ਸੰਚ ਰਾਜੇ ਮੂਏ, ਗੱਡਲੇ ਕੰਚਨ ਭਾਰੀ। ਹੁਣ ਦਰਬ ਕਹਿੰਦੇ ਆ ਪੈਸੇ ਨੂੰ, ਧਨ ਨੂੰ। ਦਰਬ ਸੰਚ ਸੰਚ ਰਾਜੇ ਮੂਏ, ਕਹਿੰਦੇ ਜਿਹੜੇ ਰਾਜੇ ਸੀ ਉਹ ਪੈਸਾ ਇਕੱਠਾ ਕਰ ਲਿਆ, ਲੋਕਾਂ ਦੇ ਵਿੱਚ ਉਹਨਾਂ ਦੀ ਵਾਹ ਵਾਹ ਹੋ ਗਈ। ਉਹ ਇਸੇ ਗੱਲ 'ਚ ਸਮਝਦੇ ਆ ਕਿ ਸਾਡੀ ਵਾਹ ਵਾਹ ਹੋਣ ਲੱਗੇ, ਭਾਵ ਕਿ ਸਾਨੂੰ ਰੱਬ ਮਿਲ ਗਿਆ। ਕਹਿੰਦੇ ਨਹੀਂ, ਉਹ ਵੀ ਭੁਲੇਖੇ 'ਚ ਨੇ। ਗੱਡਲੇ ਕੰਚਨ ਭਾਰੀ, ਕਹਿੰਦੇ ਉਹਨਾਂ ਨੇ ਟੋਏ ਪੁੱਟ ਪੁੱਟ ਕੇ ਸੋਨਾ ਧਰਤੀ ਦੇ ਵਿੱਚ ਦੱਬਤਾ। ਅੱਜ ਵੀ ਕਈ ਲੋਕ ਕਹਿੰਦੇ ਆ ਪੁਰਾਣੇ ਘਰ ਢਾਉਣੇ ਆ, ਉਹਦੇ ਵਿੱਚੋਂ ਚਾਂਦੀ ਦੇ ਰੁਪਈਏ ਨਿਕਲਦੇ ਆ। ਭਾਵ ਕਿ ਉਹ ਲੋਕਾਂ ਨੇ ਉਦੋਂ ਟੋਏ ਪੁੱਟ ਪੁੱਟ ਕੇ ਧਰਤੀ ਦੇ ਵਿੱਚ ਦੱਬ ਤੇ ਸੋਨਾ ਚਾਂਦੀ। ਕਹਿੰਦੇ ਉਹ ਵੀ ਇਸੇ ਤਰ੍ਹਾਂ ਇਹ ਸੰਸਾਰ ਨੂੰ ਛੱਡ ਕੇ ਚਲੇ ਗਏ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਹੁਣ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਵੇਦ ਪੜ੍ਹੇ। ਹੁਣ ਚਾਰ ਵੇਦ ਨੇ, ਵੇਦ ਪੜ੍ਹਨੇ ਮਾੜੇ ਨਹੀਂ, ਯੋਗ ਸਾਧਨਾ ਕਰਨੀ ਮਾੜੀ ਨਹੀਂ, ਪਰ ਜੇ ਹੰਕਾਰੀ ਹੋ ਗਏ ਕਹਿੰਦੇ ਫਿਰ ਮਾੜਾ ਹੈ। ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਹੁਣ ਜਿਹੜੇ ਪੰਡਤ ਲੋਕ ਨੇ ਉਹ ਵੇਦਾਂ ਦੀ ਵਿਚਾਰ ਕਰਦੇ ਆ, ਵੇਦਾਂ ਨੂੰ ਪੜ੍ਹਦੇ ਆ, ਵਿਚਾਰ ਨਹੀਂ ਕਰਦੇ, ਸਮਝਿਆ ਨਹੀਂ। ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਕਹਿੰਦੇ ਉਹ ਵੀ ਬਸ ਵੇਦਾਂ ਨੂੰ ਪੜ੍ਹ ਪੜ੍ਹ ਕੇ ਇਹ ਸੰਸਾਰ ਨੂੰ ਛੱਡ ਕੇ ਚਲੇ ਗਏ। ਰੂਪ ਦੇਖ ਦੇਖ ਨਾਰੀ, ਕਹਿੰਦੇ ਜਿਹੜੀ ਔਰਤ ਹੈ ਉਹ ਸ਼ੀਸ਼ੇ ਦੇ ਮੂਹਰੇ ਖੜ ਕੇ ਬਸ ਆਪਣਾ ਰੂਪ ਵੇਖਦੀ ਰਹਿੰਦੀ ਹੈ, ਉਹ ਸਮਝਦੀ ਹੈ ਕਿ ਮੈਂ ਵੀ ਰੱਬ ਪਾ ਲਿਆ। ਕਹਿੰਦੇ ਇਹਨਾਂ ਗੱਲਾਂ ਦੇ ਨਾਲ ਨਹੀਂ ਹੋਣਾ ਕੁਛ।
ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਨਹੀਂ ਵੇਖਦੇ, ਅੰਦਰ ਨਹੀਂ ਵੇਖਦੇ, ਜਿੰਨਾ ਚਿਰ, ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਹਿੰਦੇ ਜਿਨ੍ਹਾਂ ਨੇ ਆਪਣੇ ਆਪ ਨੂੰ ਖੋਜ ਲਿਆ ਉਹਨਾਂ ਨੇ ਸਾਰਾ ਕੁਝ ਪਾ ਲਿਆ, ਤੇ ਜਿਨ੍ਹਾਂ ਨੇ ਆਪਣੇ ਆਪ ਦੀ ਖੋਜ ਨਹੀਂ ਕੀਤੀ, ਬਸ ਉਹ ਕਹਿੰਦੇ ਇਸ ਸੰਸਾਰ ਚੋਂ ਖਾਲੀ ਤੁਰ ਗਏ। ਹੁਣ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, RAM ਨਾਮ ਬਿਨ ਸਭੇ ਵਿਗੁੱਤੇ, ਦੇਖੋ ਨਿਰਖ ਸਰੀਰਾ। ਕਹਿੰਦੇ RAM ਦੇ ਨਾਮ ਤੋਂ ਬਿਨਾਂ ਸਾਰੇ ਇੱਥੋਂ ਖਾਲੀ ਚਲੇ ਗਏ। ਆਹ ਸਰੀਰ ਸਾਰੇ ਖਾਲੀ, ਇਹਨਾਂ ਦੇ ਵਿੱਚ ਨਾਮ ਵਸਾਇਆ ਹੀ ਨਹੀਂ। ਅਸੀਂ ਰੋਜ਼ ਪੜ੍ਹਦੇ ਹਾਂ ਨਾ ਗੁਰਬਾਣੀ ਦੇ ਵਿੱਚੋਂ ਸ਼ਬਦ ਕਿ RAM RAM ਕਰਤਾ ਸਭ ਜੱਗ ਫਿਰੈ। ਉਹ ਸ਼ਬਦ ਇਸ ਸ਼ਬਦ ਦੇ ਨਾਲ ਢੁਕਦਾ ਹੈ ਕਿ RAM RAM ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਈ। ਕਹਿੰਦੇ ਰਾਮ ਰਾਮ ਦੁਨੀਆ ਕਹਿੰਦੀ ਫਿਰਦੀ ਹੈ, ਪਰ ਰਾਮ ਪਾਇਆ ਨਹੀਂ ਕਿਸੇ ਨੇ, ਕਿਉਂਕਿ ਉਹਨਾਂ ਨੇ ਅੰਦਰੋਂ ਨਹੀਂ ਕਿਹਾ ਅਜੇ। ਅਸੀਂ ਵੀ ਸਾਰੇ ਆਉਨੇ ਆ, ਪਰ ਅੰਦਰੋਂ ਤੇ ਅਜੇ ਅਸੀਂ ਵੀ ਨਹੀਂ ਪੁਕਾਰ ਕੀਤੀ। ਜਿੱਦੇ ਅੰਦਰੋਂ ਪਰਮਾਤਮਾ ਨੂੰ ਪੁਕਾਰ ਲਿਆ, ਉਹਦੇ ਇਹ ਸਾਰੀਆਂ ਗੱਲਾਂ ਦੀ ਸਮਝ ਆ ਜਾਣੀ ਹੈ। ਤੇ ਜਿੰਨਾ ਚਿਰ ਅਸੀਂ ਨਹੀਂ ਪੁਕਾਰਦੇ, ਓਨਾ ਚਿਰ ਲੱਗਦਾ ਕਿ ਇਹ ਤੇ ਮਾੜਾ ਬੋਲ ਰਹੇ ਨੇ, ਇਹ ਹਿੰਦੂਆਂ ਨੂੰ ਮਾੜਾ, ਇਹ ਮੁਸਲਮਾਨਾਂ ਨੂੰ ਮਾੜਾ, ਇਹ ਜੋਗੀਆਂ ਨੂੰ ਮਾੜਾ, ਇਹ ਵੇਦ ਪੜ੍ਹਨ ਵਾਲਿਆਂ ਨੂੰ ਮਾੜਾ, ਇਹ ਰਾਜਿਆਂ ਨੂੰ ਮਾੜਾ। ਨਹੀਂ, ਇਹ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਬਦ ਨੇ। ਜਿੰਨਾ ਚਿਰ ਅਸੀਂ ਸਮਝਦੇ ਨਹੀਂ, ਓਨਾ ਚਿਰ ਮਾੜਾ ਲੱਗਣਾ, ਤੇ ਜਿੱਦੇ ਸਮਝ ਆ ਗਈ ਉਹਦੇ ਭਗਤ ਕਬੀਰ ਸਾਹਿਬ ਜੀਆਂ ਦੇ ਅੱਗੇ ਸਿਰ ਝੁਕ ਜਾਣਾ ਕਿ ਭਗਤ ਕਬੀਰ ਸਾਹਿਬ ਜੀ, ਤੁਸੀਂ ਨੇ ਬਹੁਤ ਵਧੀਆ ਸ਼ਬਦ ਜਿਹੜਾ ਸਾਡੇ ਸਾਹਮਣੇ ਰੱਖਿਆ। ਰਾਮ ਨਾਮ ਬਿਨ ਸਭੈ ਬਿਗੁੱਤੇ, ਦੇਖੋ ਨਿਰਖ ਸਰੀਰਾ। ਕਹਿੰਦੇ ਸਾਰੇ ਦੇ ਸਾਰੇ ਇੱਥੋਂ ਖਾਲੀ ਚਲੇ ਗਏ। ਇੱਥੇ ਹੁਣ ਭਗਤ ਕਬੀਰ ਸਾਹਿਬ ਜੀਆਂ ਦਾ ਲਾਸਟ ਜਿਹੜੀ ਪੰਕਤੀ ਹੈ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਉਪਦੇਸ਼ ਕੀ ਕਰਦੇ ਆ? ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੇ ਉਪਦੇਸ਼ ਕਬੀਰਾ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਵੀ ਉਸ ਪਰਮਾਤਮਾ ਨੂੰ ਸਮਝਿਆ ਨਹੀਂ ਹੈ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਿਸੇ ਨੇ ਵੀ ਨਹੀਂ ਪਾਈ। ਕਹਿੰਦੇ ਕਹੇ ਉਪਦੇਸ਼ ਕਬੀਰਾ। ਇਹ ਉਪਦੇਸ਼ ਭਗਤ ਕਬੀਰ ਸਾਹਿਬ ਜੀ ਸਾਨੂੰ ਸਮਝਾ ਰਹੇ ਹੈ। ਅਸੀਂ ਵੀ ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਜੇ ਪਾਠ ਕਰਦੇ ਹਾਂ ਤਾਂ ਉਹ ਤੇ ਅਮਲ ਕਰ ਲਈਏ, ਜੇ ਅਸੀਂ ਵੇਦ ਪੜ੍ਹਦੇ ਹਾਂ ਉਹ ਤੇ ਅਮਲ ਕਰ ਲਈਏ, ਜੇ ਅਸੀਂ ਜਟਾਵਾਂ ਰੱਖੀਆਂ ਨੇ ਤਾਂ ਉਹਦੇ ਤੇ ਅਮਲ ਕਰ ਲਈਏ, ਜੇ ਅਸੀਂ ਹਿੰਦੂਆਂ ਦੇ ਘਰ ਜੰਮੇ ਆ ਅਸੀਂ ਬੁੱਤਾਂ ਦੀ ਪੂਜਾ ਕਰਦੇ ਤਾਂ ਉਹਨਾਂ ਤੇ ਅਮਲ ਕਰ ਲਈਏ। ਜੇ ਅਸੀਂ ਮੁਸਲਮਾਨਾਂ ਦੇ ਘਰ ਜੰਮੇ ਆ ਤਾਂ ਅਸੀਂ ਮਸਜਿਦ 'ਚ ਜਾ ਕੇ ਸਿਰ ਨਿਵਾਉਂਦੇ ਆ, ਉਹਦੇ ਤੇ ਅਮਲ ਕਰ ਲਈਏ। ਅਸਲ ਦੇ ਵਿੱਚ ਭਗਤ ਕਬੀਰ ਸਾਹਿਬ ਕਹਿੰਦੇ ਆ, ਜਿੰਨਾ ਚਿਰ ਤੁਸੀਂ ਅਮਲ ਨਹੀਂ ਕਰਦੇ ਓਨਾ ਚਿਰ ਗੱਲ ਨਹੀਂ ਬਣਨੀ। ਅਮਲ ਜੇ ਕੀਤੇ ਦੁਨੀਆ ਵਿੱਚ ਦਰਗਹਿ ਆਏ ਕੰਮ। ਰਾਮ ਨਾਮ ਬਿਨ ਸਭੈ ਬਿਗੁਤੇ ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਏ ਕਹੇ ਉਪਦੇਸ਼ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।